ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਕਿਸਾਨੀ ਦੀ। ਅਸੀਂ ਡਿਸਟ੍ਰਿਕਟ ਤਰਨਤਾਰਨ, ਪਿੰਡ ਨਾਰਲੀ ਤੋਂ, ਬਾਰਡਰ ਤੋਂ ਅਸੀਂ ਬਿਲੋਂਗ ਕਰਦੇ ਹਾਂ। ਅਸੀਂ ਕਿਸਾਨ ਭਰਾਵਾਂ ਨੂੰ ਅਤੇ ਕਾਂਗਰਸ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਸਾਡਾ ਕਿਸੇ ਵੀ ਪਾਰਟੀ ਨਾਲ, ਕਾਂਗਰਸ, ਅਕਾਲੀ ਅਤੇ ਆਮ ਪਾਰਟੀ ਨਾਲ ਕਿਸੇ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ ਆ, ਪਰ ਅਸੀਂ ਦੱਸਣਾ ਚਾਹੁੰਦੇ ਕਿਸਾਨੀ ਬਾਰੇ। ਆਹ ਵੇਖੋ, ਅਸੀਂ ਛੱਬੀ ਝੋਨਾ ਲਾਇਆ ਸੀ ਦੁਕਾਨ ਤੋਂ ਲਿਆ ਕੇ, ਜਿਹੜਾ ਸਿਰਫ ਇਹਨੂੰ ਪੰਜੀ ਦਿਨ ਲੱਗੇ ਨੂੰ ਹੋਏ ਆ ਤੇ ਅੱਜ ਝੋਨਾ ਇਹ ਨਿਸਰ ਆਇਆ। ਤੁਹਾਨੂੰ ਵਿਖਾਉਣਾ ਚਾਹੁੰਦੇ ਸੀ। ਆਹ ਵੇਖੋ, ਆਹ ਝੋਨਾ ਗੋਭ ਤੇ ਆ ਚੁੱਕਾ ਹੈ। ਆਹ ਝੋਨਾ ਪੂਰਾ ਗੋਭ ਤੇ ਆ ਚੁੱਕਾ ਹੈ, ਜਿਹਨੂੰ ਮੁੰਜਰ ਪੈ ਚੁੱਕੀ ਆ। ਆਹ ਲਾਗੇ ਆਖਾਂ ਕੈਮਰੇ ਵਾਲ ਨੂੰ ਵੀ ਲਾਗੇ ਕਰੇ ਕੈਮਰਾ। ਆਹ ਵੇਖੋ ਵੀਰੋ ਕਿਸਾਨੋ, ਇਹਨੂੰ ਪੰਜੀ ਦਿਨ ਲੱਗੇ ਨੂੰ ਹੋਏ ਆ ਤੇ ਆਹ ਝੋਨਾ ਪੰਜੀਆਂ ਦਿਨਾਂ ਦਾ ਵੇਲੋ ਮੁੰਜਰ ਬਣ ਚੁੱਕਾ ਆ। ਤੁਹਾਨੂੰ ਮੈਂ ਕਲੀਅਰ ਵਿਖਾਉਣ ਦਿਆਂ। ਤੇ ਅੱਜ ਅਸੀਂ ਇਹਨੂੰ ਪੰਜੀਆਂ ਦਿਨਾਂ ਬਾਅਦ ਅਸੀਂ ਵਾਹ ਰਹੇ ਆ ਤੇ ਸਾਡਾ ਇੱਥੇ ਤਕਰੀਬਨ ਇੱਕ ਕਿੱਲੇ ਤੇ ਸੱਤ ਹਜ਼ਾਰ ਰੁਪਇਆ ਖਰਚਾ ਆ ਚੁੱਕਾ, ਖਾਦਾਂ ਪਾ ਕੇ ਸਾਰਾ ਕੁਝ। ਤੇ ਅੱਜ ਇਹਨੂੰ ਵਾਹ ਕੇ ਅਸੀਂ ਮੁੱਲ ਪਨੀਰੀ ਲਿਆਂਦੀ ਆ। ਪਨੀਰੀ ਲਿਆ ਕੇ ਅਸੀਂ ਗਿਆਰਾਂ ਕੀ ਲਾ ਰਹੇ ਆ। ਸਰਕਾਰ ਗਾਰੇ ਇਹੋ ਸਾਡੀ ਬੇਨਤੀ ਆ, ਅੱਤਿਆਚਾਰ ਕਿ ਰੋਜ਼ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਏ। ਕਿਸਾਨਾਂ ਦੀਆਂ ਖੁਦਕੁਸ਼ੀਆਂ ਕਿੱਦਾਂ ਰੁਕਣ? ਆਹ ਵੇਖ ਲਓ, ਇਹੋ ਹਾਲ ਰਹੇ ਤੇ ਕਿਸਾਨਾਂ ਦੀਆਂ, ਮੈਂ ਤਕਰੀਬਨ ਮੇਰੇ ਸੋਚ ਮੁਤਾਬਕ, ਜਿੰਨੇ ਮੇਰੇ ਵੀਰ ਭਰਾ ਮੁਤਾਬਕ, ਇਹ ਖੁਦਕੁਸ਼ੀਆਂ ਹੋਰ ਵੱਧ ਸਕਦੀਆਂ ਨੇ। ਆਹ ਵੇਖ ਲਓ, ਅਸੀਂ ਝੋਨਾ ਵਾਹ ਰਹੇ ਹਾਂ। ਕਿਸਾਨਾਂ ਦੀਆਂ ਅੱਤਿਆਚਾਰ ਰੋਜ਼ ਰੋਜ਼ ਖੁਦਕੁਸ਼ੀਆਂ ਹੋ ਰਹੀਆਂ ਨੇ। ਅਸੀਂ ਕਿਸਾਨ ਕਾਂਗਰਸ ਨੂੰ ਅਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਜਿੰਨਿਆਂ ਵੀ ਦੁਕਾਨ।